ਦੇਖ ਲਓ ਬੜਾ ਦੇਖੋ ਹਾਂਜੀ ਹਾਂਜੀ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਕੀ ਕਰਨਾ ਹੈ ਮੇਰਾ ਨਾਮ ਬੋਬੀ ਹੈ ਮੈਂ ਸੁਲਤਾਨਪੁਰ ਹੀ ਰਹਿਣ ਵਾਲੀ ਕਟਨਾ ਇੱਦਾਂ ਹੀ ਹੈ ਤੇ ਉੱਥੇ ਬੈਠੇ ਸੀ ਆੜਤ ਤੇ ਜੀ ਠੀਕ ਆ ਮੇਰੇ ਨਾਲ ਦੇ ਮੁੰਡੇ ਨੂੰ ਕਿਸੇ ਦਾ ਫੋਨ ਆਉਂਦਾ ਹੈ ਵੀ ਆ ਜਾ ਆਪਾਂ ਕੋਈ ਗੱਲਬਾਤ ਕਰਨੀ ਹੈ ਠੀਕ ਆ ਉਹ ਆਏ ਜੀ ਤਿੰਨ ਚਾਰ ਗੱਡੀਆਂ 'ਚ ਭਰ ਕੇ ਜੀ ਠੀਕ ਆ ਉਹ ਘਟੋ ਘਟਨੀ 9 ਤੋਂ 10 ਪਲੱਸ ਮੁੰਡੇ ਸੀਗੇ ਜੀ ਠੀਕ ਆ ਅਸੀਂ ਗੱਲਬਾਤ ਕਰਦੇ ਕਰਦੇ ਇਦਾਂ ਹੀ ਉਹ ਉਹਨਾਂ ਨੇ ਗਾਲ ਗੂਲ ਕੱਢੀ ਆ ਸਾਡਾ ਮੁੰਡਾ ਬੋਲਿਆ ਇੱਕ ਨੇ ਸਿੱਧੀ ਚਲਾਤੀ ਸਾਡੇ ਵੱਲ ਨੂੰ ਗੋਲੀ ਕਰਕੇ ਮੇਰੀ ਪਿੱਠ ਤੇ ਗੋਲੀ ਵੱਜੀ ਆਈ ਬਸ ਇਹੋ ਹੀ ਕਾਰਨ ਆਈ ਕਿੰਨੇ ਫੇਰ ਹੋਇਆ ਦੋ ਫੇਰ ਹੋਇਆ ਜੀ ਇੱਕ ਵੱਜਾ ਮੇਰੇ ਇੱਕ ਬੰਦੇ ਜਿਹਨੇ ਕੋਈ ਵੀ ਲਾਈ ਹੋਵੇ ਪਤਾ ਬੰਦਿਆਂ ਦਾ ਨਹੀਂ ਪਤਾ ਇੱਕ ਵਿੱਚੋਂ ਜਿਹੜਾ ਮੁੰਡਾ ਮੇਨ ਸੀਗਾ ਨਾਲ ਉਹਨਾਂ ਦੇ ਉਹਦਾ ਨਾਮ ਹੈਗਾ ਗਜਜੀਤ ਸਿੰਘ ਚੀਤਾ ਕੁਛ ਇਦਾਂ ਹੀ ਸ਼ੇਖ ਮੰਗਾ ਪਿੰਡ ਆਈ ਉਹਦੇ ਨਾਲ ਗੋਲੀ ਉਹਨੇ ਚਲਾਈ ਗੋਲੀ ਉਹਦੇ ਨਾਲ ਦੇ ਮੁੰਡੇ ਨੇ ਚਲਾਈ ਆ ਜੀ ਹਾਂਜੀ ਨਹੀਂ ਕੋਈ ਪੁਰਾਣੀ ਰੰਜਿਸ਼ ਨਾ ਤਾਂ ਮੈਨੂੰ ਜਾਣਦੀ ਆ ਜੀ ਉਹ ਫੋਨ ਤੇ ਕੀ ਹੋਈ ਸੀ ਗੱਲਬਾਤ ਫੋਨ ਤੇ ਕਿਸੇ ਮੇਰੇ ਵੀਰ ਨੂੰ ਫੋਨ ਆਇਆ ਸੀ ਕੋਈ ਪਹਿਲਾਂ ਕੋਈ ਗੱਲ ਹੋਊਗੀ ਜਵਾਕਾਂ ਦੀ ਉਹ ਤਾਂ ਨਿਬੜ ਗਈ ਰਾਈਨਾਵਾ ਹੋ ਗਿਆ ਜੀ ਉਹਨਾਂ ਦਾ ਤੇ ਉਹਨੂੰ ਕਿਤੇ ਕਹਿੰਦੇ ਕਿ ਨਿਆਣਿਆਂ ਦੀ ਗੱਲ ਹੋਈ ਐ ਜੋ ਤਾਲਾ ਪਗਲ ਗੱਲ ਕਰਨੀ ਬੈਠੇ ਕੋਈ ਅਸੀਂ ਚਾਰ ਜਣੇ ਸਿਰਫ ਗਏ ਜੀ ਉਹ ਘੱਟੋ ਕਰਨੀ ਮੇਰੇ ਹਿਸਾਬ ਨਾਲ 12 ਤੋਂ ਪਲੱਸ ਬੰਦੇ ਸੀਗੇ ਜੀ ਅਸੀਂ ਗੱਲ ਕਰਨੀ ਗਏ ਸੀ ਨਾ ਕੋਈ ਸਾਡੇ ਕੋਲ ਤਿਆਰ ਖਾਲੀ ਹੱਥ ਇਹ ਆ ਬਾਹਰਲੀ ਮੰਡੀ ਗੱਡੀਆਂ ਤਿੰਨ ਸੀ ਉਹਨਾਂ ਕੋ ਇੱਕ ਤਾਰ ਸੀ ਇੱਕ ਪੋਲੋ ਸੀ ਤੇ ਇੱਕ i20 ਸੀ ਆ ਜੀ ਮਮਤਾ ਜੀ ਕੋ ਕੋਈ ਦੁਸ਼ਮਣੀ ਨਹੀਂ ਜੀ ਨਹੀਂ ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਮੈਂ ਤਾਂ ਉਧਰ ਹੀ ਲੱਗ ਗਿਆ ਉਹਨਾਂ ਦੇ ਛਡੌਣ ਗਿਆ ਜੀ ਇਹਨਾਂ ਨਾਲ ਗੱਲਬਾਤ ਕਰਦੇ ਸੀਗੇ ਉਹਨੂੰ ਪਤਾ ਨਹੀਂ ਕੀ ਦਿਖਿਆ ਜੀ ਉਹਨੇ ਗੋਲੀ ਚਲਾਤੀ ਹਾਂਜੀ ਅਚਲ ਕੀ ਨਾਮ ਹੈ ਤੁਹਾਡਾ ਤੁਸੀਂ ਕੀ ਕਰਦੇ ਹੋ ਮੈਂ ਡਾਕਟਰ ਹਰਪ੍ਰੀਤ ਸਿੰਘ ਸਿਵਲ ਹਸਪੀਟਲ ਸultanpur ਲੋਧੀ ਮੇਰੀ ਪੋਸਟਿੰਗ ਹੈ ਥੋੜਾ ਟਾਈਮ ਪਹਿਲੇ ਆਪਣੇ ਕੋਲ ਇੱਕ ਕੇਸ ਆਇਆ ਸੀਗਾ ਅਲਾਈਟ ਹਿਸਿਓ ਪਾਰਾ ਪਾਇਰਾਮ ਇੰਜੀਨੀਅਰ ਦੇ ਨਾਲ ਆਇਆ ਆਪਣੇ ਕੋਲ ਪੇਸ਼ੈਂਟ ਉਹ ਉਹਦਾ ਨਾਮ ਹੈ ਬੋਬੀ son of ਜਸਵਿੰਦਰਪਾਲ ਲੋਕਲ ਸੁਲਤਾਨਪੁਰ ਦਾ ਰਹਿਣ ਵਾਲਾ ਉਹਦੀ ਜੋ ਆਪਾਂ ਐਮਐਲਆਰ ਕੱਟ ਕੇ ਉਹਨੂੰ ਆਪਣਾ ਅੱਗੇ ਅਗੇਦੇ ਇਲਾਜ ਵਾਸਤੇ ਆਪਾਂ ਨੂੰ ਰੈਫਰ ਕਰ ਦਿੱਤਾ ਸਿਵਲ ਹਸਪੀਟਲ ਕਪੂਰਥਲਾ ਤੇ ਜੋ ਇਨਫੋਰਮੇਸ਼ਨ ਸੀ ਪੁਲਿਸ ਨੇ ਵੀ ਦੇ ਦਿੱਤੀ ਹੈ ਉਹ ਆ ਕੇ ਆਪਣੇ ਬਿਆਨ ਲੈ ਗਏ ਚਲੋ ਸਾਲ ਸੁਲਤਾਨਪੁਰ ਨੂੰ ਵੀ ਪਹੁੰਚਿਓ ਹਾਂਜੀ ਕੰਟਰੋਲ ਨੂੰ ਤਾਂ ਫੋਨ ਆਇਆ ਸੀ ਕਿ ਦਾਣਾ ਮੰਡੀ ਆਪਣੇ ਸੁਲਤਾਨਪੁਰ ਲੋਦੀ ਵਿਖੇ ਕੋਈ ਝਗੜਾ ਹੋਇਆ ਸੀਗਾ ਉਹਦੇ ਸੋਂਦ ਵਿੱਚ ਅਸੀਂ ਸਿਵਲ ਹਸਪਤਾਲ ਆਏ ਸੀਗੇ ਇਥੇ ਇੱਕ ਇੰਜਣਾ ਜਿਹਦੇ ਬੈਕ ਸਾਈਡ ਤੇ ਥੋੜਾ ਜਿਹਾ ਜ਼ਖਮ ਹੈਗਾ ਜੀ ਉਹਦੇ ਬਾਰੇ ਡਾਕਟਰ ਸਾਹਿਬ ਬਾਅਦ ਦੱਸਦੇ ਕਿ ਬੋਬੀ ਨਾਂ ਦਾ ਜਿਹੜਾ ਜਖਮੀ ਸਨ ਆਫ ਜਸਵਿੰਦਰ ਸਿੰਘ ਗਰਾਲੀ ਚੌਂਕ ਸultanpur ਦਾ ਹੈਗਾ ਇਹਦਾ ਹੀ ਸਟੇਟਮੈਂਟ ਇਹਦੀ ਲਿਖ ਲਈ ਹੈ ਤੇ ਇਹਨੂੰ ਡਾਕਟਰ ਸਾਹਿਬ ਨੇ ਆਪਣੇ ਟਰੀਟਮੈਂਟ ਵਾਸਤੇ ਨੈਕਸਟ ਆਪਣੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਤੇ ਜਿਹੜਾ ਬਿਆਨ ਹੋ ਗਿਆ ਸੰਸਾਰ ਜੋ ਵੀ ਕਾਰਵਾਈ ਕਰਕੇ ਦੋਸ਼ੀ ਜਿਹੜੇ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਹੈ ਕਿੰਨੀਆਂ ਗੋਲੀਆਂ ਕਿੰਨੀਆਂ ਚੱਲਦੀ ਗੱਲ ਹੈ ਜੀ ਇਹ ਬਿਆਨ ਮੁਤਾਬਕ ਤਾਂ ਜੀ ਕਹਿੰਦਾ ਵੀ ਫਾਇਰਿੰਗ ਹੋਈ ਸੀ ਮੇਰੇ ਇੱਕ ਇੱਕ ਗੋਲੀ ਮੇਰੇ ਬੈਕ ਸ਼ੀਟ ਤੇ ਲੱਗੀ ਹੈ ਭੱਜਣ ਲੱਗੇ ਰਹੇ ਹਾਂਜੀ ਹਾਂ ਕੀ ਕਰ ਰਹੀ ਕੀਤੀ ਜਾਰੀ ਕਰ ਵੀ ਬਸ ਇਹ ਬਿਆਨ ਸਸਾਰ ਜਿਹੜੀ ਵੀ ਜੁਰਮ ਮੜ ਦੋ ਸੋ ਮਗਲਾਂ ਦਾਜ ਕਰਕੇ ਤਫਤੀਸ਼ ਹੋਣ ਤੇ ਹੈ ਕਿਹੜਾ ਹੋਇਆ ਕਿ ਇਸ ਕੱਲ ਦੇ ਕਿਹੜੀ ਕੋਈ ਪ੍ਰਾਣੀ ਰੰਜਿਸ਼ ਵਾਈ ਸੀਗੀ ਹੈ ਇਹਨਾਂ ਦੀ ਕੋਈ ਉਹਦੀ ਵਜ੍ਹਾ ਕਰਕੇ ਹੋਇਆ ਜੀ